ਕਿ ਮਲੋਆ ਪਰਿਵਾਰ ਤਿੰਨ ਐਮਪੀ ਪੰਜਾਬ ਦਾ ਰਿਕਾਰਡ ਹੈ। ਬਾਬਾ ਜੋਗਿੰਦਰ ਸਿੰਘ ਨੇ ਇਹ ਬਣਾ ਕੇ ਦਿੱਤੇ।
ਹਾਂਜੀ।
ਤੇ ਜਿਹੜੀ ਹਿਸਟਰੀ ਹੈ, ਤਵਾਰੀਖ ਹੈ, ਇਹ ਬਣਾਈ ਹੈ। ਰਾਜਨੀਤੀ, ਲੜਾਈ, ਧਾਰਮਿਕ, ਆਰਥਿਕ ਹਿਸਟਰੀ ਬਣੀ ਹੈ। ਆਪਾਂ ਨੂੰ ਹਿਸਟਰੀ ਪੜ੍ਹਨੀ ਚਾਹੀਦੀ ਹੈ। ਆਪਾਂ ਅਣਜਾਣ ਹੈ, ਆਪਾਂ ਤਾਂ ਭੰਡੀ ਪ੍ਰਚਾਰ ਤੇ ਲੱਗੇ ਆ, ਇੱਕ ਦੂਜੇ ਨੂੰ ਭੰਡੀ ਜਾਣਾ। ਕਿੰਨੀ ਮਰਜ਼ੀ ਕੋਈ ਕੁਰਬਾਨੀ ਕਰ ਲਈ, ਆਖਣਾ ਆਖਣਾ ਉਹ ਕੁਰਬਾਨੀ ਦਾ ਕੋਈ ਹਿਸਾਬ ਹੀ ਨਹੀਂ।
ਹਾਂਜੀ। ਜੀ।
ਉਹ ਚਲਿਆ ਗਿਆ, ਹੋਰ ਆ ਗਿਆ, ਨਵਾਂ ਆ ਗਿਆ।
ਹਾਂਜੀ।
ਸੋ ਮੇਰੀ ਬੇਨਤੀ ਹੈ ਕਿ ਇਕੱਠੇ ਹੋਵੋ।
ਜੀ।
ਬਾਬਾ ਜੋਗਿੰਦਰ ਸਿੰਘ ਦੀ ਵੇਲੇ ਕੋਈ ਪਾਰਲੀਮੈਂਟ ਬੋਰਡ ਨਹੀਂ ਸੀ। ਮੈਨੂੰ ਕਹਿੰਦੇ ਹਰਚਰਨ ਸਿਆਂ ਜਲੰਧਰ, ਗੁਰਦੀਪ ਸਿੰਘ ਬਠਿੰਡਾ ਤੇ ਇੱਕ ਮਾਨ ਦੀ ਭੈਣ ਦਲਜੀਤ ਕੌਰ ਤੇਰੇ ਬਹਿਮਪੁਰਾ।
ਹਾਂ। ਜੀ। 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 ਹਾਂਜੀ।
ਮੈਨੂੰ ਕਹਿੰਦੇ ਪਿੰਨ ਲਿਆ
ਜੀ।
ਲਿਖ ਬਿਮਲ ਕੌਰ ਖਾਲਸਾ,
ਹਾਂਜੀ।
ਲਿਖ ਮਲੋਆ,
ਜੀ।
ਲਿਖ ਰਾਜਦੀਪ ਸਿੰਘ, ਲਿਖ ਫਲਾਣਾ ਬਿਮਲ ਲੁਧਿਆਣੇ ਵਾਲੀ।
ਹੂੰ ਬੁਲਾਰਾ।
ਸਾਰੀਆਂ ਸੀਟਾਂ,
ਹਾਂਜੀ।
ਹੂੰ।
ਸਾਰੀਆਂ ਸੀਟਾਂ ਐਮਪੀ ਜਿੱਤ ਗਏ।
ਹਾਂਜੀ।
ਸਾਰਿਆਂ ਨੂੰ ਦੇਤਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ,
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਵੋਟ ਹੀ ਨਹੀਂ ਪਾਈ ਕਿਸੇ ਨੇ।
ਜੀ।
ਇਹ ਏਕਤਾ ਤੇ ਭਗਤੀ ਤੇ ਸ਼ਕਤੀ ਤੇ ਇਮਾਨਦਾਰੀ ਹੈ।
ਹਾਂਜੀ।
ਅੱਜ ਲੋੜ ਹੈ, ਜੇ ਆਪਾਂ ਸਾਰੇ ਆਏ ਕਰੀ ਜਾਵਾਂਗੇ, ਕੁੱਟ ਖਾਈ ਜਾਵਾਂਗੇ।
ਜੀ। ਹਾਂਜੀ।
ਮੇਰੀ ਜ਼ਿੰਦਗੀ ਦੇ ਵਿੱਚ ਮੈਂ ਲੜਾਈ ਵੀ ਲੜੀ, ਪੈਂਹਠ ਦੀ ਲੜੀ, ਇਕੱਤਰ ਦੀ ਲੜੀ।
ਜੀ। ਹਾਂਜੀ।
ਜਨਰਲ ਨਿਆਜ਼ੀ ਤੇ ਜਗਜੀਤ ਸਿੰਘ ਅਰੋੜਾ।
ਜੀ। ਹਾਂਜੀ।
ਜਨਰਲ ਨਿਆਜ਼ੀ ਨੇ ਤਰਾਨਵੇਂ ਹਜ਼ਾਰ ਫੌਜ ਸਰੈਂਡਰ ਕੀਤੀ।
ਜੀ।
ਜਗਜੀਤ ਸਿੰਘ ਰੋੜੇ ਨੇ ਪਿਸਟਲ ਲਿਆ।
ਹਾਂਜੀ।
ਕਾਰਨ ਕੀ ਸੀ? ਏਕਤਾ ਤੇ।